ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਰ ਚੱਕ ਹਕੀਮ ਫਗਵਾੜਾ ਵਿਖੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜਾ ਬੜੇ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਸਮੂਹ ਸੰਗਤਾਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਈਆਂ।
ਸਾਡਾ ਚਰਨਾਂ 'ਚ ਰੱਖਿਓ ਨਿਵਾਸ ਗੁਰੂ, ਐਸੇ ਲਿਖ ਦਿਓ ਕਰਮ ਰਵਿਦਾਸ ਗੁਰੂ ਜੀ, ਰਵਿਦਾਸ ਗੁਰੂ ਜੀ। ਸਾਡਾ ਚਰਨਾਂ 'ਚ ਰੱਖਿਓ ਨਿਵਾਸ ਗੁਰੂ, ਸਾਡਾ ਚਰਨਾਂ 'ਚ ਰੱਖਿਓ ਨਿਵਾਸ ਗੁਰੂ ਜੀ। ਪੂਜਦਾ ਜਹਾਨ ਤੈਨੂੰ ਜੱਗ ਦਿਆ ਮਾਲਕਾ, ਰੱਖ ਲਿਓ ਲਾਜ ਲੜ ਲੱਗਿਆਂ ਦੀ ਪਾਲਕਾ, ਰੱਖ ਲਿਓ ਲਾਜ ਲੜ ਲੱਗਿਆਂ ਦੀ ਪਾਲਕਾ। ਤੇਰੀ ਯਾਦ ਵਿੱਚ ਨਿਕਲੇ ਸਵਾਸ ਗੁਰੂ ਜੀ, ਸਵਾਸ ਗੁਰੂ ਜੀ। ਤੇਰੀ ਯਾਦ ਵਿੱਚ ਨਿਕਲੇ ਸਵਾਸ ਗੁਰੂ ਜੀ, ਸਵਾਸ ਗੁਰੂ ਜੀ। ਸਾਡਾ ਚਰਨਾਂ 'ਚ ਰੱਖਿਓ ਨਿਵਾਸ ਗੁਰੂ ਜੀ, ਸਾਡਾ ਚਰਨਾਂ 'ਚ ਰੱਖਿਓ ਨਿਵਾਸ ਗੁਰੂ। ਐਸੇ ਲਿਖ ਦਿਓ ਕਰਮ ਰਵਿਦਾਸ ਗੁਰੂ ਜੀ, ਰਵਿਦਾਸ ਗੁਰੂ ਜੀ। ਸਾਡਾ ਚਰਨਾਂ 'ਚ ਰੱਖਿਓ ਨਿਵਾਸ ਗੁਰੂ ਜੀ।
ਸਮੂਹ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਮੰਦਰ ਚਰਨ ਛੋਹ ਪ੍ਰਾਪਤ ਗੁਰੂ ਸਾਹਿਬ ਦੀ ਧਰਤੀ ਤੇ ਸਤਿਗੁਰਾਂ ਦੇ ਜਨਮ ਦਿਹਾੜੇ ਬਹੁਤ ਹੀ ਸ਼ਰਧਾ ਅਤੇ ਸਤਿਕਾਰ ਨਾਲ ਮਨਾਏ ਜਾ ਰਹੇ ਨੇ। ਅੱਜ ਇਸ ਉਪਲਕਸ਼ ਦੇ ਵਿੱਚ ਨਿਸ਼ਾਨ ਸਾਹਿਬ ਦੀ ਰਸਮ ਅਤੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ ਤੇ ਅੱਜ ਇਸ ਗੁਰੂ ਘਰ ਵਿਖੇ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਅਤੇ ਕੱਲ੍ਹ ਜੋ ਸ਼ੋਭਾ ਯਾਤਰਾ ਨਗਰ ਕੀਰਤਨ ਫਗਵਾੜੇ ਵਿੱਚ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਸੀ, ਉਸ ਦੇ ਵਿੱਚ ਵੀ ਬਹੁਤ ਹੀ ਵੱਡੀ ਸ਼ਮੂਲੀਅਤ ਸੰਗਤ ਨੇ ਦਿੱਤੀ ਤੇ ਮੈਂ ਸਾਰੀ ਸੰਗਤ ਦਾ ਪ੍ਰਬੰਧਕ ਕਮੇਟੀ ਤਰਫੋਂ ਬਹੁਤ ਬਹੁਤ ਧੰਨਵਾਦ ਕਰਦਾ। ਇਸ ਦੇ ਨਾਲ ਹੀ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਐਨ ਆਰ ਆਈ ਸਹਿਯੋਗੀ ਵੀਰ ਜੋ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੋ ਇੱਕ ਵਿਸ਼ਾਲ ਇਮਾਰਤ ਮੰਦਿਰ ਦਾ ਨਿਰਮਾਣ ਚੱਲ ਰਿਹਾ ਹੈ, ਜਿਸ ਦੇ ਵਿੱਚ ਬਹੁਤ ਹੀ ਉਹਨਾਂ ਦਾ ਯੋਗਦਾਨ ਰਹਿੰਦਾ ਹੈ ਤੇ ਅੱਜ ਵੀ ਬਹੁਤ ਵੱਡੇ ਵੱਡੇ ਯੋਗਦਾਨ ਉਹਨਾਂ ਨੇ ਇਸ ਉਸਾਰੀ ਲਈ ਦਿੱਤੇ ਹਨ। ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।